ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਇਸ ਵੇਲੇ ਆਪਾਂ ਚੱਲਦੇ ਹਾਂ ਕੋਟਕਪੂਰਾ ਤੋਂ ਜੈਤੋ ਨੂੰ ਜਾਣ ਵਾਲੀ ਸੜਕ ਤੇ ਪਿੰਡ ਹੈ ਨਾਨਕਸਰ। ਨਾਨਕਸਰ ਦੇ ਗੁਰਦੁਆਰਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਬੱਚਿਆਂ ਨਾਲ ਜਿਹੜੇ ਸੰਵਾਦ ਰਚਾਏ ਜਾ ਰਹੇ ਨੇ, ਸ਼ਹਾਦਤ ਦੀ ਮਹੱਤਤਾ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਆਪਾਂ ਉਹ ਵੀ ਸਾਰੇ ਤੁਹਾਡੇ ਰੂਬਰੂ ਕਰਾਂਗੇ ਤੇ ਇੱਥੋਂ ਦੇ ਜਿਹੜੇ ਪ੍ਰਚਾਰਕ ਵੀਰ ਨੇ, ਉਹਨਾਂ ਪ੍ਰਚਾਰਕ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਬਈ ਕੀ ਕੀ ਪ੍ਰੋਗਰਾਮ ਚੱਲਦਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ। ਲਓ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਨਾਨਕਸਰ ਆਪਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਤੇ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਕਲਾਸ ਚੱਲ ਰਹੀ ਹੈ, ਗੁਰਮਤਿ ਕਲਾਸ, ਜਿਹੜਾ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੀਰ ਬੱਚਿਆਂ ਨੂੰ ਕੇਸਾਂ ਦੀ ਮਹੱਤਤਾ ਤੋਂ ਜਾਣੂ ਕਰਵਾ ਰਹੇ ਨੇ। ਆਓ ਤੁਹਾਨੂੰ ਉੱਥੇ ਲੈ ਚੱਲਦੇ ਹਾਂ। ਪੰਜ ਤਖਤ ਸਾਹਿਬ ਦੇ ਨਾਂ ਇੱਥੇ ਦਰਜ ਨੇ, 10 ਗੁਰੂ ਸਾਹਿਬਾਨਾਂ ਦੇ ਨਾਮ ਇੱਥੇ ਦਰਜ ਨੇ, ਪੰਜ ਪਿਆਰਿਆਂ ਦੇ ਨਾਮ ਇੱਥੇ ਦਰਜ ਕੀਤੇ ਗਏ ਨੇ, ਚਾਰ ਸਾਹਿਬਜ਼ਾਦਿਆਂ ਬਾਰੇ ਇੱਥੇ ਲਿਖਿਆ ਗਿਆ ਹੈ। ਆਹ ਭੈਣਾਂ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸੇਵਾਦਾਰ ਵੀਰ ਡਾਕਟਰ ਅਵਨਿੰਦਰਪਾਲ ਸਿੰਘ ਜੀ ਕੋਲ ਚੱਲਦੇ ਆਂ। ਡਾਕਟਰ ਸਾਹਿਬ, ਦੱਸਿਓ ਅੱਜ ਵਾਲੇ ਪ੍ਰੋਗਰਾਮ ਬਾਰੇ।
ਵੀਰ ਜੀ, ਇਹ ਹੈਗਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਮੈਂ ਬੇਨਤੀ ਕਰਨੀ ਸੀ ਕਿ ਅੱਜ ਨਾਨਕਸਰ ਵਿਖੇ ਅੱਜ ਸਾਰੀ ਸੰਗਤ ਇਕੱਠੀ ਹੋਈ ਹੈ ਜੀ। ਇਹਦਾ ਮਕਸਦ ਇਹ ਹੈਗਾ ਕਿ ਭਾਈ ਤਾਰੂ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਹੈਗਾ, ਉਹ ਹਰ ਸਾਲ ਹੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜਿਹੜਾ 16 ਜੁਲਾਈ ਨੂੰ ਉਹ ਮਨਾਇਆ ਜਾਂਦਾ ਹੈ। ਮਕਸਦ ਇਹਦਾ ਇਹ ਹੁੰਦਾ ਕਿ ਜਿਹੜਾ ਸਾਡਾ ਨੌਜਵਾਨ ਹੈ, ਸਾਡਾ ਵਿਰਸਾ ਹੈਗਾ ਜਿਹੜਾ, ਉਹ ਉਹਨਾਂ ਨੂੰ ਯਾਦ ਕਰਵਾਉਣ ਦੇ ਲਈ ਕਿ ਅਸੀਂ ਕਿਸ ਮਹਾਨ ਵਿਰਸੇ ਦੇ ਵਾਰਸ ਹਾਂ, ਇਸ ਦਿਨ ਨੂੰ ਮਨਾਇਆ ਜਾਂਦਾ ਹੈ, ਤਾਂ ਜੋ ਉਹਨਾਂ ਦੇ ਮਨਾਂ ਦੇ ਵਿੱਚ ਉਹ ਸਾਬਤ ਸੂਰਤ ਦਸਤਾਰ ਸਿਰਾਂ ਤੇ ਉਹ ਜਿਹੜਾ ਇੱਕ ਅਮੀਰ ਵਿਰਸਾ ਹੈਗਾ, ਉਹਨਾਂ ਪਰੰਪਰਾਵਾਂ ਪ੍ਰਤੀ ਉਹਨਾਂ 'ਚ ਚੇਤਨਤਾ ਪੈਦਾ ਕੀਤੀ ਜਾ ਸਕੇ। ਸੋ ਅੱਜ ਇਹ ਜਿਹੜਾ ਦਿਹਾੜਾ ਹੈਗਾ ਇੱਥੇ ਮਨਾਇਆ ਜਾ ਰਿਹਾ ਹੈ, ਇਹ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ। ਇਸ ਤੋਂ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਹੀ ਔਰ ਇਸ ਇਲਾਕੇ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਦਿਹਾੜਾ ਮਨਾਇਆ ਗਿਆ, ਜਿੱਥੇ ਸੈਂਕੜੇ ਵਿਦਿਆਰਥੀ, ਸਾਬਤ ਸੂਰਤ ਵਿਦਿਆਰਥੀ ਜਿਹੜੇ ਹੈਗੇ ਸ਼ਮੂਲੀਅਤ ਕਰ ਰਹੇ ਹੈ ਤੇ ਇਕੱਠੇ ਹੋ ਕੇ ਆਪਣੇ ਵਿਰਸੇ ਦੀਆਂ ਬਾਤਾਂ ਪਾ ਰਹੇ ਨੇ।
16 ਤੋਂ ਲੜੀਵਾਰ ਜਾਰੀ ਹੈ।
ਤੇ 16 ਤਰੀਕ ਤੋਂ ਕੁਝ ਜਿਹੜੇ ਪ੍ਰੋਗਰਾਮ ਹੋਏ ਜੀ 16 ਤਰੀਕ ਨੂੰ ਮਨਾਏ ਗਏ। ਅਸਲ ਦਿਹਾੜਾ 16 ਜੁਲਾਈ ਦਾ ਹੀ ਹੈ, ਪਰ ਕਿਤੇ ਨਾ ਕਿਤੇ ਉਸ ਦਿਹਾੜੇ ਨੂੰ ਸਮਰਪਿਤ ਕਰਕੇ ਥੋੜ੍ਹਾ ਅੱਗੇ ਪਿੱਛੇ ਕਰਕੇ ਸਹੂਲਤ ਦੇ ਅਨੁਸਾਰ ਜਿਹੜਾ ਇਸ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ।
ਅੱਜ 21 ਜੁਲਾਈ ਹੈ, ਦਿਨ ਐਤਵਾਰ।
ਹਾਂਜੀ, ਅੱਜ 21 ਜੁਲਾਈ ਹੈਗਾ ਜੀ। ਅੱਜ ਇਹ ਗੁਰਦੁਆਰਾ ਨਾਨਕਸਰ ਜਿਹੜਾ ਹੈਗਾ ਇੱਥੇ ਜਿਹੜਾ ਮਨਾਇਆ ਜਾ ਰਿਹਾ।
ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਨਾਮ ਜੀ ਸੁਖਦੇਵ ਸਿੰਘ ਹੈ ਜੀ, Guru Gobind Singh study circle unit Nanaksar ਤੋਂ ਹੈ ਜੀ। ਅਸੀਂ ਹਰੇਕ ਸਾਲ ਜੀ ਭਾਈ ਤਾਰੂ ਸਿੰਘ ਸ਼ਹੀਦੀ ਦਿਵਸ ਮਨਾਉਂਦੇ ਆ, ਪਰ ਇਸ ਵਾਰ ਅਸੀਂ ਪੰਜ ਪਿੰਡਾਂ ਦਾ ਨਾਨਕਸਰ, ਰੋਮਾਣਾ ਰਵੇਲ ਸਿੰਘ, ਢੈਪੀ, ਢਾਬ ਗੁਰੂ ਕੀ ਅਤੇ ਲਾਲਿਆਣਾ ਦੇ ਬੱਚਿਆਂ ਨੂੰ ਬੁਲਾਏ। ਲਗਭਗ 125 ਬੱਚੇ ਨੂੰ ਬੁਲਾਏ ਕੇਸਾਂ ਵਾਲੇ ਨੂੰ। ਕੇਸਾਂ ਦੀ ਮਹੱਤਤਾ ਬਾਰੇ, ਦਸਤਾਰ ਦੀ ਮਹੱਤਤਾ ਬਾਰੇ, ਭਾਈ ਤਾਰੂ ਸਿੰਘ ਜੀ ਦੇ ਜੀਵਨ ਬਾਰੇ ਇਹ ਪ੍ਰਚਾਰਕ ਵੀਰ ਆਏ ਵੇ ਆ ਜੀ, ਉਹ ਦੱਸ ਰਹੇ ਆ, ਵੱਖ-ਵੱਖ ਬੁਲਾਰੇ ਆਏ ਵੇ ਆ ਤੇ 125 ਬੱਚੇ ਨੇ ਸ਼ਮੂਲੀਅਤ ਕੀਤੀ ਹੈ ਜੀ ਤੇ ਸਾਰੇ ਬੱਚਿਆਂ ਨੂੰ ਐਂਡ ਤੇ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਜਾਣਾ ਜੀ। ਇਹ ਯੂਨਿਟ ਨੂੰ ਜੀ NRI ਵੀਰਾਂ ਦਾ ਬਹੁਤ ਸਹਿਯੋਗ ਆ। ਹਰੇਕ ਸਾਲ ਹੀ ਬਹੁਤ ਹੀ ਵੱਡੇ ਪੱਧਰ ਤੇ ਸੇਵਾ ਕਾਰਜ ਹੁੰਦੇ ਰਹਿੰਦੇ ਆ। ਉਹਦੇ ਵਿੱਚ NRI ਵੀਰ ਤੇ ਨਗਰ ਨਿਵਾਸੀ ਦੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ, ਯੋਗਦਾਨ ਪਾਉਂਦੀਆਂ। ਅੱਜ ਵੀ ਉਹਨਾਂ ਵੀਰਾਂ ਵੱਲੋਂ ਸਾਰੀ ਸੇਵਾ ਕੀਤੀ ਗਈ ਹੈ, NRI ਵੀਰਾਂ ਵੱਲੋਂ, ਜਿਹਦਾ ਨਾਂ ਲੈਣ ਤੋਂ ਉਹਨਾਂ ਨੇ ਮਨ੍ਹਾ ਕੀਤਾ ਜੀ, ਸੇਵਾ ਗੁਪਤ ਹੀ ਆ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ, ਕਮਾਈ 'ਚ ਵਾਧਾ ਪਾਵੇ। ਇਸੇ ਤਰ੍ਹਾਂ ਹੀ Guru Gobind Singh study circle unit Nanaksar ਸੇਵਾ ਕਾਰਜ ਵੱਧ ਚੜ੍ਹ ਕੇ ਕਰਦੀ ਰਹੇ ਜੀ। ਵੀਰ ਜੀ, ਉਹ ਮਗਰੋਂ ਬੋਲ।
ਵੀਰ ਜੀ, ਕੁਝ ਹੋਰ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰ ਜੀ, ਸਾਨੂੰ ਸਰਪੰਚ ਗੁਰਸੇਵ ਸਿੰਘ ਨੀਲਾ, ਇਹਨਾਂ ਦਾ ਸ਼ੁਰੂ ਤੋਂ ਹੀ ਬਹੁਤ ਸਹਿਯੋਗ ਰਿਹਾ ਜੀ। ਹੁਣ ਵੀ ਇਹਨਾਂ ਦਾ ਕੋਈ ਵੀ ਅਸੀਂ ਪ੍ਰੋਗਰਾਮ ਕਰਨਾ ਹੋਵੇ ਤਾਂ ਉਹਨੇ ਕਿਹਾ ਜੀ, ਸਰਪੰਚ ਨੇ ਕਿਹਾ ਮੇਰੇ ਦਰਵਾਜ਼ੇ ਖੁੱਲ੍ਹੇ ਆ ਸਦਾ ਲਈ ਸਟੱਡੀ ਸਰਕਲ ਦੇ ਵੀਰਾਂ ਨੂੰ। ਬਹੁਤ ਬਹੁਤ।
ਆਪਦਾ ਦੁੱਖੜਾ ਬਿਆਨ ਕਰਦਾ ਵੀ ਐਂ ਕਰਕੇ ਮੇਰੀ ਆਹ ਸਮੱਸਿਆ, ਮੇਰੀ ਧੀ, ਉਹਨੂੰ ਹੌਸਲਾ ਦਿੰਦੇ ਆ, ਕਹਿੰਦੇ ਵੀ ਮੈਂ ਤੁਹਾਡੀ ਫਰਿਆਦ ਖਾਲਸਾ ਪੰਥ ਤੱਕ ਪਹੁੰਚਾਊਂਗਾ। ਤੇ ਕਹਿੰਦੇ ਝਿੜੀ ਵਿੱਚ ਕੁਝ ਸਿੰਘਾਂ ਦਾ ਜੱਥਾ ਉਤਰਿਆ ਹੋਇਆ। ਭਾਈ ਤਾਰੂ ਸਿੰਘ ਜੀ ਉੱਥੇ ਜਦੋਂ ਉਹਨਾਂ ਵਾਸਤੇ ਲੰਗਰ ਪਾਣੀ ਲੈ ਕੇ ਜਾਂਦੇ ਆ ਤੇ ਉਹਨਾਂ ਨੂੰ ਜਾ ਕੇ ਉਹ ਸਾਰੀ ਗੱਲ ਦੱਸਦੇ ਆ, ਤਾਂ ਉਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਭੈਣ ਸਲਮਾ ਨੂੰ ਉੱਥੋਂ ਛੁਡਾ ਕੇ ਲਿਆਵਾਂਗੇ। ਪੱਟੀ ਦੇ ਫੌਜਦਾਰ ਦੀ ਜੇਲ੍ਹ ਵਿੱਚੋਂ, ਕੈਦ ਵਿੱਚੋਂ ਉਹ ਮੁਸਲਮਾਨ ਕੁੜੀ ਸਲਮਾ ਨੂੰ ਸਿੰਘ ਲੈ ਕੇ ਆਉਂਦੇ ਆ ਤੇ ਆ ਕੇ ਉਹਦੇ ਬਾਪ ਨਾਲ ਮਿਲਾ ਦਿੰਦੇ ਆ। ਇਸੇ ਕੇਸ ਦੇ ਵਿੱਚ ਨਾ ਫਿਰ ਇਸੇ ਨੂੰ ਆਧਾਰ ਬਣਾ ਕੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਕਹਿੰਦੇ ਭਾਈ ਤਾਰੂ ਸਿੰਘ ਦੀ ਜਿਹੜੀ ਸੂਹ ਹੈ, ਜਾਂ ਕਹਿ ਲਓ ਵੀ ਭਾਈ ਤਾਰੂ ਸਿੰਘ ਦੀ ਜਾਣਕਾਰੀ, ਜਦੋਂ ਇਹ ਗੱਲ ਮਸ਼ਹੂਰ ਕਰ ਦਿੱਤੀ ਜਾਂਦੀ ਹੈ ਵੀ ਕਿ ਹੁਣ ਸਿੱਖ ਕੋਈ ਵੀ ਨਹੀਂ ਰਿਹਾ, ਸਾਰੇ ਸਿੱਖ ਖਤਮ ਕਰ ਦਿੱਤੇ ਗਏ ਆ, ਤਾਂ ਹਰਭਗਤ ਨਿਰੰਜਨੀਆ ਜਾ ਕੇ ਭਾਈ ਤਾਰੂ ਸਿੰਘ ਦੀ ਜਾਣਕਾਰੀ ਦਿੰਦੇ ਆ ਵੀ ਲਾਹੌਰ ਦਰਬਾਰ ਦੇ ਨਾਲ ਹੀ ਪਿੰਡ ਪੂਹਲਾ ਦੇ ਵਿੱਚ ਇੱਕ ਸਿੱਖ ਬੈਠਾ ਹੈ ਜਿਹਦਾ ਨਾਮ ਭਾਈ ਤਾਰੂ ਸਿੰਘ ਹੈ ਤੇ ਉਹ ਸਿੰਘਾਂ ਦੀ ਮਦਦ ਕਰਦਾ ਹੈ। ਜਿਹੜੇ ਬਾਗੀ ਸਿੰਘ ਹੈ ਕਹਿੰਦੇ, ਜਿਨ੍ਹਾਂ ਨੂੰ ਬਾਗੀ ਕਹਿੰਦੇ ਸੀ, ਉਹ ਉਹਨਾਂ ਦੀ ਮਦਦ ਕਰ ਰਿਹਾ, ਉਹਨਾਂ ਤੱਕ ਭੋਜਨ ਪਾਣੀ ਪਹੁੰਚਾ ਰਿਹਾ ਤੇ ਹਾਲੇ ਤੱਕ ਤੁਹਾਥੋਂ ਉਹ ਨਹੀਂ ਫੜਿਆ ਗਿਆ। ਕਹਿੰਦੇ ਫਿਰ ਜ਼ਕਰੀਆ ਖਾਨ ਆਪਣੀ ਫੌਜ ਭਾਈ ਤਾਰੂ ਸਿੰਘ ਨੂੰ ਫੜਨ ਵਾਸਤੇ ਭੇਜਦੇ ਆ, ਗ੍ਰਿਫਤਾਰ ਕਰਨ ਵਾਸਤੇ ਭੇਜਦੇ ਆ। ਤੇ ਭਾਈ ਤਾਰੂ ਸਿੰਘ ਕੋਲੇ ਦੇ ਪਿੰਡ ਜਦੋਂ ਪੂਹਲੇ ਦੇ ਵਿੱਚ ਉਹ ਫੌਜ ਪਹੁੰਚਦੀ ਆ ਨਾ, ਭਾਈ ਤਾਰੂ ਸਿੰਘ ਖੇਤ ਗਏ ਹੋਏ ਹੁੰਦੇ ਆ। ਭਾਈ ਤਾਰੂ ਸਿੰਘ ਖੇਤ ਗਏ ਵੇ ਆ, ਪਿੱਛੋਂ ਘਰ ਵਿੱਚ ਫੌਜ ਪਹੁੰਚਦੀ ਹੈ ਤੇ ਜਦੋਂ ਜਾ ਕੇ ਉਹ ਪਤਾ ਕਰਦੇ ਆ ਤੇ ਕਹਿੰਦੇ ਜਲਦੀ ਭਾਈ ਤਾਰੂ ਸਿੰਘ ਨੂੰ ਸਾਡੇ ਸਾਹਮਣੇ ਪੇਸ਼ ਕੀਤਾ ਜਾਵੇ। ਭਾਈ ਤਾਰੂ ਸਿੰਘ ਦੀ ਮਾਤਾ ਤੇ ਭੈਣ ਘਰ ਹੁੰਦੇ ਆ ਉਸ ਮੌਕੇ ਤੇ। ਫੌਜ ਦਾ ਉਤਾਰਾ ਜਿਹੜਾ ਹੈਗਾ ਉਹ ਪਿੰਡ ਦੇ ਵਿੱਚ ਕੀਤਾ ਜਾਂਦਾ ਹੈ ਤੇ ਭਾਈ ਤਾਰੂ ਸਿੰਘ ਨੂੰ ਖਬਰ ਪਹੁੰਚਦੀ ਹੈ ਵੀ ਤੁਹਾਨੂੰ ਲੈਣ ਵਾਸਤੇ ਫੌਜਦਾਰ ਪਿੰਡ ਆ ਗਿਆ। ਭਾਈ ਤਾਰੂ ਸਿੰਘ ਵਾਪਸ ਜਦੋਂ ਫੌਜਦਾਰ ਦੇ ਮੂਹਰੇ ਪੇਸ਼ ਹੋਣ ਵਾਸਤੇ ਜਾਂਦੇ ਆ ਨਾ, ਤਾਂ ਕਹਿੰਦੇ ਜਾਂਦੇ ਹੋਏ ਭਾਈ ਤਾਰੂ ਸਿੰਘ ਆਪਣੇ ਘਰ ਵੱਲ ਮੁੜ ਜਾਂਦੇ ਆ ਤੇ ਜਦੋਂ ਘਰ ਵੱਲ ਜਾਂਦੇ ਆ ਨਾ, ਘਰੇ ਮਾਂ ਬੈਠੀ ਹੁੰਦੀ ਆ। ਹੁਣ ਮਾਂ ਪੁੱਛਦੀ ਹੈ ਭਾਈ ਤਾਰੂ ਸਿੰਘ ਨੂੰ, ਪੁੱਤਰ ਜੀ ਕੀ ਗੱਲ ਹੋ ਗਈ, ਮਨ ਵਿੱਚ ਕੋਈ ਤੌਖਲਾ ਤਾਂ ਨਹੀਂ, ਕੋਈ ਫਿਕਰ ਤਾਂ ਨਹੀਂ? ਹੁਣ ਮਾਂ ਦਾ ਤੇ ਪੁੱਤ ਦਾ ਅਖੀਰਲੀ ਮਿਲਣੀ ਹੁੰਦੀ ਪਈ ਹੈ। ਤੇ ਭਾਈ ਤਾਰੂ ਸਿੰਘ ਜੀ ਕਹਿੰਦੇ ਮਾਂ ਜੀ ਸੋਚਿਆ ਵੀ ਜਾਂਦੀ ਵਾਰ ਦੀ ਤੁਹਾਨੂੰ ਫਤਿਹ ਬੁਲਾ ਚੱਲਾਂ। ਹੁਣ ਉਹ ਸੀਨ ਮਨ ਵਿੱਚ ਬਣਾ ਕੇ ਦੇਖਿਓ ਰਾਜੇ ਵੀ ਮਾਂ ਬੈਠੀ ਹੈ, ਕੱਲਾ ਪੁੱਤ ਹੈ ਮਾਂ ਦਾ। ਮਾਂ ਨੂੰ ਪਤਾ ਹੈ ਵੀ ਫੌਜਦਾਰ ਆ ਗਿਆ ਤੇ ਫੌਜਦਾਰ ਨੇ ਲੈ ਕੇ ਜਾਣਾ ਤੇ ਜਿੱਥੇ ਇਹ ਲੈ ਕੇ ਗਿਆ ਅੱਜ ਤੱਕ ਉੱਥੋਂ ਕੋਈ ਮੁੜਿਆ ਨਹੀਂ।
ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਚਮਕੌਰ ਸਿੰਘ ਤੇ ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇੱਥੇ ਪਿੰਡ ਨਾਨਕਸਰ ਵਿਖੇ ਭਾਈ ਤਾਰੂ ਸਿੰਘ ਦਿਵਸ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਦਿਵਸ ਮਨਾਇਆ ਜਾ ਰਿਹਾ, ਜਿਹਦੇ ਵਿੱਚ ਇੱਥੋਂ ਦੇ ਨਾਨਕਸਰ ਦੇ ਤੇ ਆਸੇ-ਪਾਸੇ ਦੇ ਪਿੰਡਾਂ ਦੇ ਜਿਹੜੇ ਬੱਚੇ ਲਗਭਗ ਇੱਥੇ 80 ਦੇ ਕਰੀਬ ਬੱਚੇ ਪਹੁੰਚੇ ਹੈ। ਉਹ ਬੱਚਿਆਂ ਨੂੰ ਜਿਹੜਾ ਹੈਗਾ ਭਾਈ ਤਾਰੂ ਸਿੰਘ ਦੇ ਵਾਰਸ ਬਣਾਉਣ ਲਈ ਜਿਹੜਾ ਬੱਚਿਆਂ ਨੇ ਪਿਛਲੇ ਦਿਨਾਂ ਤੋਂ ਪ੍ਰਣ ਕੀਤਾ ਹੋਇਆ ਕਿ ਅਸੀਂ ਜਿਹੜੇ ਹੈਗੇ ਸਾਡੇ ਕੇਸ ਦਾੜ੍ਹੀ ਹੈ ਉਹਨਾਂ ਦੇ ਰੋਮਾਂ ਦੀ ਬੇਅਦਬੀ ਨਹੀਂ ਕਰਾਂਗੇ ਤੇ ਭਾਈ ਤਾਰੂ ਸਿੰਘ ਵਾਂਗ ਆਪਣੀ ਪਰਪੱਕਤਾ ਨਿਭਾਵਾਂਗੇ। ਤਾਂ ਉਹ ਜਿਹੜੇ ਬੱਚਿਆਂ ਨੂੰ ਇੱਥੇ ਅੱਜ ਇਕੱਠੇ ਤੌਰ 'ਤੇ ਸੱਦ ਕੇ ਇੱਕ ਪ੍ਰਣ ਪੱਤਰ ਜਿਹੜਾ ਸਨਮਾਨ ਚਿੰਨ੍ਹ ਦੇ ਰੂਪ ਵਿੱਚ ਉਹ ਅਸੀਂ ਭਰ ਕੇ ਦੇਣ ਲੱਗੇ ਹਾਂ ਕਿ ਬੱਚਿਆਂ ਨੂੰ ਉਹ ਯਾਦ ਰਵੇ ਤੇ ਕਿ ਭਾਈ ਤਾਰੂ ਸਿੰਘ ਬਾਰੇ ਜਿਹੜਾ ਹੈਗਾ ਉਹਨਾਂ ਦਾ ਇਤਿਹਾਸ ਦੱਸ ਕੇ।
ਹੋਰ ਵੀ ਕਿਸੇ ਥਾਵਾਂ ਤੇ ਹੋ ਰਹੇ ਨੇ?
ਹਾਂਜੀ ਵੀਰ ਜੀ, ਇਹ ਖੇਤਰ ਕੋਟਕਪੂਰਾ ਵੱਲੋਂ ਜਿਵੇਂ ਅੱਜ ਪੈਰਲਲੀ ਹੁਣੇ ਇਸ ਟਾਈਮ ਹੀ ਨਾਲ ਦੇ ਪਿੰਡ ਹੀ ਬਾਹਮਣ ਵਾਲਾ ਪਿੰਡ ਦੇ ਨਾਲ ਹੈਗਾ ਗੁਰੂ ਕੀ ਢਾਬ, ਢਾਬ ਗੁਰੂ ਕੀ, ਉੱਥੇ ਵੀ ਇਹ ਪ੍ਰੋਗਰਾਮ ਹੋ ਰਿਹਾ। ਉੱਥੇ ਵੀ ਬੱਚੇ ਜਿਹੜੇ ਸਨਮਾਨਿਤ ਕੀਤੇ ਜਾ ਰਹੇ ਹੈ ਤੇ ਸ਼ਾਮ ਨੂੰ ਕੋਟਕਪੂਰਾ ਦੇਵੀ ਵਾਲਾ ਰੋਡ 'ਤੇ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਬੱਚੇ ਇਕੱਠੇ ਕਰਕੇ ਜਿਹੜੇ ਬੱਚਿਆਂ ਨੇ ਪ੍ਰਣ ਪੱਤਰ ਲਿਆ, ਪ੍ਰਣ ਲਿਆ ਹੋਇਆ ਕਿ ਅਸੀਂ ਕੇਸਾਂ ਦੀ ਬੇਅਦਬੀ ਨਹੀਂ ਕਰਾਂਗੇ, ਤਾਂ ਉਹ ਇਸ ਤਰ੍ਹਾਂ ਦੇ ਜਿਹੜਾ ਹੈਗਾ ਭਾਈ ਤਾਰੂ ਸਿੰਘ ਦਿਵਸ ਮਨਾ ਰਹੇ ਹੈ।
ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਹੈ ਕੇਸਗੜ੍ਹ ਦਾ ਵਾਸਤਾ, ਸੁਣਿਓ ਐ ਕੇਸਾਂ ਵਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲਿਓ ਦਾ ਹੋਕਾ ਦੇਣ ਲਈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸੰਸਥਾ ਵੱਲੋਂ ਪਿੰਡ ਨਾਨਕਸਰ ਦੇ ਵਿੱਚ ਹੋਰ ਦੋ ਤਿੰਨ ਪਿੰਡਾਂ ਦੇ ਨੌਜਵਾਨਾਂ ਨੂੰ ਰਲਾ ਕੇ ਭਾਈ ਤਾਰੂ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਾਬਤ ਸੂਰਤ ਨੌਜਵਾਨਾਂ ਨੂੰ ਅੱਜ ਇੱਥੇ ਸਨਮਾਨਿਤ ਕੀਤਾ ਜਾ ਰਿਹਾ ਹੈ। ਰੱਬੀ ਦਾਤਾਂ ਨੇ ਜੀ ਇਹ। ਜੇ ਆਪਾਂ ਕਹਿੰਦੇ ਵੀ ਕੁਦਰਤ ਦੀ ਸੰਭਾਲ ਕਰੀਏ ਤਾਂ ਇਹ ਕੁਦਰਤ ਦਾ ਪਾਰਟ ਨੇ। ਜੇ ਦਰਖਤ ਕੁਦਰਤ ਦਾ ਪਾਰਟ ਨੇ, ਜੇ ਬਾਡੀ ਦਾ ਇੱਕ ਇੱਕ ਅੰਗ ਕੁਦਰਤ ਦਾ ਪਾਰਟ ਆ ਨਾ, ਤਾਂ ਕੇਸ ਵੀ ਕੁਦਰਤ ਦਾ ਹਿੱਸਾ ਨੇ। ਤਾਂ ਇਹਨਾਂ ਦੀ ਵੀ ਸੰਭਾਲ ਦੀ ਸਾਨੂੰ ਗੱਲ ਕਰਨੀ ਚਾਹੀਦੀ ਆ, ਇਹਦਾ ਹੋਕਾ ਵੀ ਦੇਣਾ ਚਾਹੀਦਾ। ਜਿੱਥੇ ਆਪਾਂ ਕਹਿੰਦੇ ਆ ਨਾ ਅੱਜ ਵਾਤਾਵਰਨ ਗੰਧਲਾ ਹੋ ਰਿਹਾ ਹੈ, ਪ੍ਰਦੂਸ਼ਣ ਵੱਧ ਰਿਹਾ, ਤਾਂ ਇਹ ਸੋਚ ਦਾ ਪ੍ਰਦੂਸ਼ਣ ਵੀ ਘਟਾਉਣਾ ਚਾਹੀਦਾ। ਤੋ ਸਾਬਤ ਸੂਰਤ ਰੱਬ ਦੀ ਤੇ ਭੰਨੇ ਬੇਈਮਾਨ, ਇਹ ਵੀ ਹੋਕਾ ਸਾਡੇ ਬਜ਼ੁਰਗ ਦਿੰਦੇ ਰਹੇ ਆ।
ਵੀਰ ਜੀ, ਕਿੰਨੇ ਕੁ ਬੱਚੇ ਇੱਥੇ ਆ ਗਏ ਨੇ?
ਅੱਜ ਇੱਥੇ ਸਾਡੇ ਕੋਲੇ ਬੱਚੇ ਜਿਹੜੇ ਸ਼ਾਮਲ ਹੋਏ, 80 ਦੇ ਲਗਭਗ ਰਜਿਸਟ੍ਰੇਸ਼ਨ ਹੋ ਚੁੱਕੀ ਆ। ਕੁਝ ਬੱਚੇ ਹਜੇ ਰਸਤੇ 'ਚ ਆ ਰਹੇ ਨੇ। 100 ਤੋਂ ਉੱਪਰ ਬੱਚੇ ਆ ਜਿਹੜੇ ਲਗਭਗ ਸਾਡੇ ਕੋਲੇ ਇੱਥੇ ਸਨਮਾਨਿਤ ਕੀਤੇ ਜਾਣੇ ਆ। ਤੋ ਅਸੀਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਯੂਨਿਟ ਨਾਨਕਸਰ ਦਾ ਬਹੁਤ ਧੰਨਵਾਦ, ਸੁਖਦੇਵ ਸਿੰਘ ਹੁਣਾਂ ਦਾ ਤੇ ਸਾਰੀ ਕਮੇਟੀ ਦਾ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਪਰਮੀਤ ਸਿੰਘ ਹੈ।
ਜੀ।
ਤੇ ਇੱਥੇ ਜਿਵੇਂ ਕਿ ਆਪਣੇ ਨਾਨਕਸਰ ਪਿੰਡ ਤੇ ਇੱਥੇ ਭਾਈ ਤਾਰੂ ਸਿੰਘ ਦਾ ਦਿਵਸ ਮਨਾਇਆ ਜਾਂਦਾ ਹੈ। ਜਿਵੇਂ ਕਿ ਅਸੀਂ ਆਪਣੇ ਅੰਗ ਨਹੀਂ ਕਟਾਉਂਦੇ, ਉਸ ਤਰ੍ਹਾਂ ਸਾਨੂੰ ਵਾਲ ਨਹੀਂ ਕਟਾਉਣੇ ਚਾਹੀਦੇ, ਇੱਥੇ ਹੀ ਸਿਖਾਇਆ ਜਾਂਦਾ ਹੈ। ਤੇ ਅਸੀਂ ਹਰ ਸਾਲ ਹੀ ਇੱਕ ਕੈਂਪ ਇੱਥੇ ਲੱਗਦਾ ਹੈ ਤੇ ਇਹਨੂੰ ਅਸੀਂ ਹਮੇਸ਼ਾ ਹੀ ਜੁਆਇਨ ਕਰਦੇ। ਜਿਵੇਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵਿੱਚ ਬਹੁਤ ਵੱਡਾ ਹੱਥ ਹੈ ਕਿ ਇਹ ਹਮੇਸ਼ਾ ਲਵਾਇਆ ਜਾਵੇ।
ਨਹੀਂ, ਇਹ ਦਸਤਾਰ ਤੁਸੀਂ ਆਪ ਬੰਨੀ ਹੈ?
ਹਾਂਜੀ, ਦਸਤਾਰ ਅਸੀਂ ਆਪ ਬੰਨੀ ਹੈ।
ਕਿੱਥੋਂ ਸਿੱਖੇ ਹੋ?
ਇਹ ਇੱਥੇ ਕੈਂਪ ਲੱਗਦਾ ਹੀ 10 ਦਿਨਾਂ ਦਾ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ?
ਹਾਂਜੀ, ਉਹਨਾਂ ਵੱਲੋਂ ਹੀ ਲੱਗਦਾ।
ਸਟੱਡੀ ਸਰਕਲ ਦੇ ਉਪਰਾਲੇ ਵਧੀਆ ਨੇ?
ਵਧੀਆ ਹੁੰਦੇ ਜੀ।
ਚਲੋ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਇਹ ਉਪਰਾਲਾ ਤੁਹਾਨੂੰ ਕਿਹੋ ਜਿਹਾ ਲੱਗਾ? ਗੁਰਦੁਆਰਾ ਸਾਹਿਬ ਪਿੰਡ ਨਾਨਕਸਰ ਵਿਖੇ ਜਿਹੜਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਦਸਤਾਰ ਦੀ ਮਹੱਤਤਾ ਤੇ ਕੇਸਾਂ ਦੀ ਮਹੱਤਤਾ ਬਾਰੇ ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਦੱਸਿਆ ਜਾ ਰਿਹਾ ਕਿ ਸਿਰਫ ਕੇਸਾਂ ਦੀ ਸੰਭਾਲ ਲਈ ਉਹਨਾਂ ਨੇ ਆਪਣਾ ਖੋਪਰ ਲੁਹਾਉਣਾ ਮਨਜ਼ੂਰ ਕਰ ਲਿਆ। ਤੇ ਉਹਨਾਂ ਨੇ ਦੱਸਿਆ ਕਿ ਪੰਜ ਨੇੜਲੇ ਪਿੰਡਾਂ ਦੇ ਵੀ ਇੱਥੇ ਬੱਚੇ, ਸਿਰਫ ਤੇ ਸਿਰਫ ਕੇਸਾਧਾਰੀ ਬੱਚੇ ਇੱਥੇ ਸ਼ਾਮਲ ਨੇ ਤੇ ਉਹ ਬੱਚੇ ਜਿਨ੍ਹਾਂ ਨੇ ਸਾਰੀ ਉਮਰ ਆਪਣੇ ਰੋਮਾਂ ਦੀ ਬੇਅਦਬੀ ਨਾ ਕਰਨ, ਕੇਸ ਨਾ ਕਟਾਉਣ ਦਾ ਵਾਅਦਾ ਕੀਤਾ, ਪ੍ਰਣ ਕੀਤਾ, ਉਹਨਾਂ ਦਾ ਇੱਥੇ ਸਨਮਾਨ ਕੀਤਾ ਜਾਣਾ ਹੈ। ਕਹਿੰਦੇ 100 ਤੋਂ ਜ਼ਿਆਦਾ ਬੱਚਿਆਂ ਦਾ ਸਨਮਾਨ ਕੀਤਾ ਜਾਊਗਾ। ਉਹ 125 ਬੱਚੇ ਦਾ ਟਾਰਗੇਟ ਲੈ ਕੇ ਚੱਲੇ ਸਨ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਇਹਦੇ ਬਾਰੇ ਵੱਧ ਤੋਂ ਵੱਧ ਆਪਣਾ ਪ੍ਰਤੀਕਰਮ ਦਿਓ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।